आप सब लोग आज हम जा रहे हैं ਨਹੀਂ ਨਹੀਂ।
ਸਾਹਿਬ ਗੁਰਦੁਆਰਾ ਸਾਹਿਬ। ਹਾਂ, ਮੌ ਸਾਹਿਬ ਗੁਰਦੁਆਰਾ ਸਾਹਿਬ ਜਾ ਰਹੇ ਆ ਤੇ
ਤੇ ਜਾ ਵੀ ਆਪਾਂ ਰੋਡ ਤੇ ਰਹੇ ਆ, ਜਿਹਨੂੰ ਆਪਾਂ ਪੰਜਾਬੀ ਚ ਸੜਕ ਕਹਿੰਦੇ ਆ।
ਅੱਜ।
ਗੁਰਦੁਆਰਾ ਮੌ ਸਾਹਿਬ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ। ਵੀਹ ਹਾੜ ਸੋਲਾਂ ਸੌ ਛਿਆਲੀ ਨੂੰ ਜਦੋਂ ਸਿੱਖਾਂ ਦੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਿੰਡ ਮੌ ਸਾਹਿਬ ਵਿਖੇ ਮਾਤਾ ਗੰਗਾ ਦੇਵੀ ਜੀ ਨੂੰ ਵਿਆਹੁਣ ਆਏ, ਤਾਂ ਉਹਨਾਂ ਦੇ ਨਾਲ ਬਰਾਤੀਏ ਬਾਬਾ ਬੁੱਢਾ ਜੀ, ਭਾਈ ਮੰਝ ਜੀ, ਭਾਈ ਸਾਲੋ ਜੀ, ਸਾਈਂ ਮੀਆਂ ਮੀਰ ਜੀ, ਭਾਈ ਗੁਰਦਾਸ ਜੀ, ਬਾਬਾ ਸੰਗ ਜੀ ਢੇਸੀਆਂ ਵਾਲੇ ਤੇ ਛੱਜੋ ਜੀ ਆਦਿ ਸਾਰੇ ਸਾਧੂ ਸੰਗਤਾਂ ਦੀ ਜੰਝ ਆਈ ਸੀ। ਉਸ ਵੇਲੇ ਪਿੰਡ ਦੇ ਚੌਧਰੀ ਅੱਲਾ ਦੇ ਫਿਰੋਜ਼ ਨੇ ਜਦੋਂ ਜੰਝ ਦੇਖੀ ਕਿ ਜੰਝ ਸਾਧੂ ਸੰਤਾਂ ਦੀ ਆਈ ਹੈ, ਤਾਂ ਉਸ ਵੇਲੇ ਚੌਧਰੀਆਂ ਦੀ ਕਿਸ਼ਨ ਚੰਦ ਖੱਤਰੀ ਨੇ ਗੱਲ ਮੰਨ ਕੇ ਜੰਝ ਨੂੰ ਵਾਪਸ ਮੋੜਨ ਲਈ ਸਹਿਮਤ ਹੋ ਗਿਆ ਕਿ ਸਾਧਾਂ ਨਾਲ ਅਸੀਂ ਆਪਣੀ ਲੜਕੀ ਨਹੀਂ ਤੋਰਨੀ, ਜੰਝ ਨੂੰ ਉਸ ਤਰ੍ਹਾਂ ਹੀ ਵਾਪਸ ਮੋੜੋ, ਕੋਈ ਐਸੀ ਵਿਉਂਤ ਬਣਾਓ ਜਿਹੜੀ ਇਹਨਾਂ ਤੋਂ ਹੱਲ ਨਾ ਹੋਵੇ ਤੇ ਜੰਝ ਵਾਪਸ ਮੁੜ ਜਾਵੇ।
ਤਾਂ ਉਸ ਵੇਲੇ ਪਿੰਡ ਵਾਲਿਆਂ ਨੇ ਗੁਰੂ ਜੀ ਸਮੇਤ ਜੰਝ ਨੂੰ ਪਾਣੀ ਤੱਕ ਨਹੀਂ ਪਿਲਾਇਆ। ਫਿਰ ਗੁਰੂ ਜੀ ਨੇ ਬਾਬਾ ਬੁੱਢਾ ਜੀ ਦੇ ਕਹਿਣ ਤੇ ਨੇਜਾ ਮਾਰ ਕੇ ਪਾਣੀ ਕੱਢਿਆ ਤੇ ਸਾਰੀ ਜੰਝ ਨੂੰ ਪਿਲਾਇਆ। ਅਤੇ ਇਹ ਗੁਰੂ ਜੀ ਦੇ ਹੱਥਾਂ ਦਾ ਬਣਿਆ ਹੋਇਆ ਪਵਿੱਤਰ ਖੂਹ ਹੈ। ਇੱਥੇ ਹਰ ਸਾਲ ਇੱਕੀ, ਬਾਈ, ਤੇਈ ਹਾੜ ਨੂੰ ਭਾਰੀ ਮੇਲਾ ਲੱਗਦਾ ਹੈ। ਇਸ ਕਰਕੇ ਇਹ ਪਵਿੱਤਰ ਅਸਥਾਨ ਬਹੁਤ ਪ੍ਰਸਿੱਧ ਹੈ। ਗੁਰੂ ਜੀ ਦੇ ਨਾਲ ਆਈ ਜੰਝ ਨੂੰ ਦੇਖ ਕੇ ਪਿੰਡ ਵਾਲਿਆਂ ਨੇ ਇੱਕ ਸ਼ਰਤ ਰੱਖੀ ਕਿ ਅਸੀਂ ਆਪਣੀ ਲੜਕੀ ਨੂੰ ਉਦੋਂ ਹੀ ਤੋਰਾਂਗੇ ਜਦੋਂ ਗੁਰੂ ਜੀ ਕਿੱਲਾ ਪੁੱਟਣਗੇ। ਤਾਂ ਪਿੰਡ ਵਾਲਿਆਂ ਨੇ ਇੱਕ ਪੁਰਾਣੇ ਜੰਡ ਦੇ ਦਰੱਖਤ ਨੂੰ ਉੱਤੋਂ ਘੜ ਕੇ ਕਿੱਲੇ ਦੇ ਆਕਾਰ ਵਿੱਚ ਬਣਾ ਦਿੱਤਾ। ਬਾਬਾ ਬੁੱਢਾ ਜੀ ਦੇ ਕਹਿਣ ਤੇ ਗੁਰੂ ਜੀ ਨੇ ਘੋੜੇ ਤੇ ਸਵਾਰ ਹੋ ਕੇ ਉਸ ਪੁਰਾਣੇ ਜੰਡ ਦੇ ਦਰੱਖਤ ਨੂੰ ਜੜ੍ਹ ਸਮੇਤ ਪੱਟ ਦਿੱਤਾ। ਜਿੱਥੇ ਮਾਤਾ ਗੰਗਾ ਦੇਵੀ ਜੀ ਦਾ ਗੁਰਦੁਆਰਾ ਹੈ, ਇਹ ਉਹਨਾਂ ਦਾ ਘਰ ਸੀ। ਸ਼ਰਤ ਪੂਰੀ ਕਰਨ ਤੋਂ ਬਾਅਦ ਬਾਬਾ ਬੁੱਢਾ ਜੀ ਨੇ ਆਪ ਲਾਵਾਂ ਪੜ੍ਹ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਆਨੰਦ ਕਾਰਜ ਮਾਤਾ ਗੰਗਾ ਦੇਵੀ ਜੀ ਨਾਲ ਕਰਾਏ। ਸ਼ਰਤ ਪੂਰੀ ਕਰਨ ਤੋਂ ਬਾਅਦ ਗੁਰੂ ਜੀ ਦਾ ਘੋੜਾ ਸ਼ਹੀਦ ਹੋ ਗਿਆ ਸੀ। ਆਜੋ ਹੁਣ ਤੁਹਾਨੂੰ ਕਰਾਉਂਦੇ ਹਾਂ ਹਜ਼ਰਤ ਪੀਰ ਬਾਬਾ ਖਵਾਜਾ ਰੋਸ਼ਨ ਵਲੀ ਜੀ ਦੇ ਦਰਸ਼ਨ। ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਤਾ ਗੰਗਾ ਦੇਵੀ ਜੀ ਨੂੰ ਵਿਆਹ ਕੇ ਵਾਪਸ ਚੱਲੇ ਸੀ, ਤਾਂ ਪੀਰ ਬਾਬਾ ਖਵਾਜਾ ਰੋਸ਼ਨ ਵਲੀ ਜੀ ਨੇ ਆਪਣਾ ਘੋੜਾ ਉਹਨਾਂ ਨੂੰ ਭੇਟ ਕੀਤਾ ਸੀ, ਕਿਉਂਕਿ ਗੁਰੂ ਜੀ ਦਾ ਆਪਣਾ ਘੋੜਾ ਕਿੱਲਾ ਪੁੱਟਣ ਤੋਂ ਬਾਅਦ ਸ਼ਹੀਦ ਹੋ ਗਿਆ ਸੀ। ਗੁਰੂ ਜੀ ਨੇ ਆਪਣਾ ਇੰਨਾ ਮਾਣ ਸਤਿਕਾਰ ਦੇਖ ਕੇ ਬਾਬਾ ਖਵਾਜਾ ਰੋਸ਼ਨ ਵਲੀ ਜੀ ਨੂੰ ਵਰ ਦਿੱਤਾ ਸੀ ਕਿ ਤੁਹਾਡੇ ਪਹਿਲਾਂ ਮਾਨਤਾ ਹੋਊਗੀ ਤੇ ਸਾਡੀ ਬਾਅਦ ਚੋਂ। ਇਸ ਕਰਕੇ ਇੱਥੇ ਪੰਦਰਾਂ ਸੋਲਾਂ ਹਾੜ ਨੂੰ ਮੇਲਾ ਲੱਗਦਾ ਹੈ ਅਤੇ ਇੱਕੀ, ਬਾਈ, ਤੇਈ ਹਾੜ ਨੂੰ ਗੁਰਦੁਆਰਾ ਸਾਹਿਬ ਵਿਖੇ ਮੇਲਾ ਲੱਗਦਾ ਹੈ। ਬਾਬਾ ਜੀ ਦੀ ਇਬਾਦਤ ਤੋਂ ਖੁਸ਼ ਹੋ ਕੇ ਖੁਦਾ ਆਪ ਅਰਸ਼ਾਂ ਤੋਂ ਇਹਨਾਂ ਲਈ ਪ੍ਰਸ਼ਾਦ ਭੇਜਦੇ ਸਨ। ਬਾਬਾ ਜੀ ਦਾ ਹੁਕਮ ਸੀ ਕਿ ਜੋ ਵੀ ਮਿਸਰੀ ਦਾ ਪ੍ਰਸ਼ਾਦ ਅਰਸ਼ਾਂ ਤੋਂ ਆਉਂਦਾ ਹੈ, ਉਹਨੂੰ ਸੰਗਤਾਂ ਵਿੱਚ ਵੰਡਿਆ ਜਾਵੇ ਅਤੇ ਬਾਉਲੀ ਸਾਹਿਬ ਜਲ ਛਕਾਇਆ ਜਾਵੇ। ਕਿਸੇ ਸੇਵਾਦਾਰ ਦੀ ਗਲਤ ਵਰਤੋਂ ਕਰਕੇ ਅੱਜ ਇਹ ਪ੍ਰਸ਼ਾਦ ਕੀੜਿਆਂ ਦੀ ਭੌਣ ਜੋਗਾ ਹੀ ਆਉਂਦਾ ਹੈ। ਸਿਆਣੇ ਬਜ਼ੁਰਗਾਂ ਕੋਲੋਂ ਸੁਣਿਆ ਗਿਆ ਹੈ ਕਿ ਜਦੋਂ ਇੱਥੇ ਪੰਦਰਾਂ ਸੋਲਾਂ ਹਾੜ ਨੂੰ ਮੇਲਾ ਲੱਗਦਾ ਹੈ ਤਾਂ ਹੀਰ ਰਾਂਝਾ ਇੱਥੇ ਸਲਾਮ ਕਰਨ ਆਉਂਦੇ ਹਨ। ਗੁਰਦੁਆਰਾ ਸਾਹਿਬ ਦੇ ਨਾਲ ਹੀ ਇੱਕ ਨੌਜਵਾਨਾਂ ਲਈ ਜਿੰਮ ਬਣਾਇਆ ਗਿਆ ਹੈ। ਜਿੰਮ ਦੇ ਨਾਲ ਹੀ ਇੱਥੇ ਬਹੁਤ ਵੱਡੀ ਕਬੱਡੀ ਦੀ ਗਰਾਊਂਡ ਹੈ, ਜਿੱਥੇ ਹਰ ਸਾਲ ਖੇਡ ਮੇਲਾ ਕਰਾਇਆ ਜਾਂਦਾ ਹੈ। ਦੋਸਤੋ, ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।